ਜਿਹੜਾ ਪਿਛਲੇ ਦਿਨ ਇਹਨਾਂ ਹੱਲ ਕੱਢ ਲਿਆਂਦਾ ਵੀ ਪੰਜ ਸਾਲ ਲਈ ਦੇ ਦਿੰਨੇ ਆ, ਕਿਉਂ ਪੰਜਾਂ ਸਾਲਾਂ ਤੋਂ ਬਾਅਦ ਖੇਤੀ ਸਮਾਪਤ ਹੋ ਜਾਣੀ, ਖੇਤੀ ਨਹੀਂ ਕਰਦੇ ਬਚਨੇ ਲੋਕ। ਦੂਜੀ ਗੱਲ ਜਿਹੜੀ ਜਿਹੜਾ ਉਸ ਜਿਹੜੀ ਜੋ ਵੀ ਇਹਨਾਂ ਨੇ ਮਾੜਾ ਮੋਟਾ ਪਖੰਡ ਕੀਤਾ ਸੀ, ਉਹਦੇ ਵਿੱਚ ਕੀ ਸੀ? ਉਹਦੇ ਵਿੱਚ ਸ਼ਰਤ ਇਹ ਸੀ ਕਿ ਅਸੀਂ ਐਮਐਸਪੀ ਲਾਗੂ ਕਰਾਂਗੇ। ਐਮਐਸਪੀ ਤਾਂ ਅੱਗੇ ਵੀ ਲਾਗੂ ਹੈਗੀ ਏ, ਸੂਰਜਮੁਖੀ ਤੇ ਆ, ਗੰਨੇ ਤੇ ਆ, ਮੂੰਗੀ ਤੇ, ਸਰੋਂ ਤੇ, ਕਾਟਨ ਤੇ, ਸਾਰਿਆਂ ਤੇ ਹੈਗੀ, ਪਰ ਇੱਕ ਵੀ ਦਾਣਾ ਕੀ ਸਰਕਾਰ ਚੁੱਕਦੀ? ਗੱਲ ਇਹ ਆ, ਕੱਲੀ ਐਮਐਸਪੀ ਨਹੀਂ, ਐਮਐਸਪੀ ਤੇ ਕਾਨੂੰਨ ਬਣੇ, ਘੱਟ ਖਰੀਦਣ ਵਾਲੇ ਨੂੰ ਸਜ਼ਾ ਤੇ ਜੁਰਮਾਨਾ ਹੋਵੇ ਤੇ ਬਾਕੀ ਜ਼ਿੰਮੇਵਾਰੀ ਚੱਕੇ ਸਰਕਾਰ ਕਿ ਆਪਦੇ ਕੋਲੋਂ ਫੰਡ ਮੁਹੱਈਆ ਕਰਵਾ ਕੇ ਉਹਨਾਂ ਫੰਡਾਂ ਰਾਹੀਂ ਕਿਸਾਨਾਂ ਦੀ ਫਸਲ ਜਿਹੜੀ ਤੈਅ ਕੀਤੀ ਹੋਈ ਐਮਐਸਪੀ ਉਹਦੇ ਅਨੁਸਾਰ ਚੱਕਣ ਦੀ ਜ਼ਿੰਮੇਵਾਰੀ ਲਵੇ। ਤੇ ਤੈਅ ਕਿਵੇਂ ਹੋਣੀ ਹੈ? ਸਵਾਮੀਨਾਥਨ ਕਮਿਸ਼ਨ ਦੀ ਸੀ ਥ੍ਰੀ ਫਾਰਮੂਲੇ ਦੇ ਨਾਲ ਤੈਅ ਹੋਵੇ, ਜਿਹੜੀ ਕਿ ਅੱਜ ਤੈਅ ਕੀਤੀ ਹੋਈ ਐਮਐਸਪੀ ਦੇ ਤੇ ਤੇ ਸਵਾਮੀਨਾਥਨ ਨਾਲ ਤੈਅ ਕੀਤੀ ਹੋਈ ਦੇ ਬਹੁਤ ਵੱਡਾ ਫਰਕ ਹੈ, ਕਈ ਗੁਣਾ ਉਹਦਾ ਰੇਟ ਵਧਣਾ ਹੈ ਫਸਲਾਂ ਦਾ ਜੇ ਉਹ ਸਿਫਾਰਸ਼ਾਂ ਲਾਗੂ ਹੁੰਦੀਆਂ ਨੇ ਤਾਂ।
ਨਹੀਂ ਹਰਨੇਕ ਜੀ, ਆਖਰ ਕਾਰਨ ਕੀ ਹੈ? ਕੇਂਦਰ ਸਰਕਾਰ ਵੀ ਕਹਿੰਦੀ ਅਸੀਂ ਕਿਸਾਨਾਂ ਦੇ ਬਹੁਤ ਹਿਤੈਸ਼ੀ ਹਾਂ, ਅਸੀਂ ਕਿਸਾਨਾਂ ਦਾ ਬਹੁਤ ਫਾਇਦਾ ਚਾਹੁੰਦੇ ਹਾਂ, ਫਿਰ ਕੀ ਕਾਰਨ ਹੈ ਕਿ ਕੇਂਦਰ ਸਰਕਾਰ ਵੀ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਾ ਰਹੀ? ਭਗਵੰਤ ਮਾਨ ਹੋਰਾਂ ਨੇ ਵੋਟਾਂ ਤੋਂ ਪਹਿਲਾਂ ਕਿਹਾ ਸੀ ਵੀ ਅਸੀਂ ਆਉਂਦੇ ਸਾਰ ਮਤਲਬ ਸਾਰੀਆਂ ਫਸਲਾਂ ਤੇ ਐਮਐਸਪੀ ਦੇਵਾਂਗੇ, ਇਹਨਾਂ ਨੇ ਵੀ ਨਹੀਂ ਦਿੱਤੀ। ਕਾਰਨ ਕੀ ਹੈ, ਕਿਉਂ ਨਹੀਂ ਇਹ ਐਮਐਸਪੀ ਗਰੰਟੀ ਕਾਨੂੰਨ ਬਣਾਉਂਦੇ?
ਵੇਖੋ ਵੇਖੋ ਜੀ, ਸਭ ਤੋਂ ਪਹਿਲਾਂ ਲੜਾਈ ਦਾ ਇੱਕ ਨਿਯਮ ਹੈ, ਕਿਹਦੇ ਨਾਲ ਲੜਨਾ, ਉਹ ਧਿਰ ਕਿਹੜੀ ਹੈ, ਕਿਹੜਾ ਹਥਿਆਰ ਹੈ ਉਹਨਾਂ ਕੋਲ ਤੇ ਕਿਉਂ ਲੜਨਾ, ਇਹ ਗੱਲਾਂ ਹੋਣੀਆਂ ਚਾਹੀਦੀਆਂ।
ਇਹਦੇ ਪਿੱਛੇ ਕੀ ਕਹਾਣੀ?
ਜਿਹੜੀ ਅੱਜ ਦੀ ਇਹ ਐਮਐਸਪੀ ਦੀ ਜਾਂ ਕਰਜ਼ੇ ਵਾਲੀ ਇਹ ਲੜਾਈ ਹੈ, ਇਹ ਇਕੱਲੇ ਕੇਂਦਰ ਨਾਲ ਨਹੀਂ ਹੈ, ਬੀਜੇਪੀ ਨਾਲ ਜਾਂ ਮੋਦੀ ਨਾਲ ਨਹੀਂ ਹੈ। ਇਹ ਲੜਾਈ ਇਸ ਤੋਂ ਬਹੁਤ ਵੱਡੀ ਹੈ। ਇਹ ਲੜਾਈ ਸਿੱਧਮ ਸਿੱਧਾ ਅਮਰੀਕੀ ਧਾੜਵੀਆਂ ਨਾਲ, ਅਮਰੀਕਾ ਦੀ ਗੁੰਡਾਗਰਦੀ ਨਾਲ, ਅਮਰੀਕੀ ਸਾਮਰਾਜਵਾਦ ਦੇ ਨਾਲ ਹੈ। ਇਹ ਸਿੱਧੀ ਲੜਾਈ ਕਿਉਂ? ਕਿਉਂਕਿ ਐਮਐਸਪੀ ਦੇਣਾ ਇੰਨੀ ਛੋਟੀ ਲੜਾਈ ਅਸੀਂ ਕਿਉਂ ਨਹੀਂ ਮੰਨਦੇ ਕਿ ਇੱਕ ਹਕੂਮਤ ਨਾਲ ਨਹੀਂ, ਇਹ ਦੁਨੀਆ ਭਰ ਦੇ ਸਭ ਤੋਂ ਵੱਡੇ ਬਦਮਾਸ਼ ਤੇ ਠੱਗ ਮੁਲਕ ਦੀ ਜਿਹੜੀ ਕਾਰਪੋਰੇਟ ਨੇ ਉਹਨਾਂ ਦੇ ਨਾਲ ਹੈ। ਉਹ ਕਿਵੇਂ? ਉੱਨੀ ਸੌ ਬਾਨਵੇਂ ਤੋਂ ਪਹਿਲਾਂ ਆਰਥਰ ਡੰਕਲ ਨਾਂ ਦਾ ਇੱਕ ਬੰਦਾ ਹੈ, ਉਹਨੇ ਇੱਕ ਖਰੜਾ ਤਿਆਰ ਕੀਤਾ ਤੇ ਉਹ ਅਮਰੀਕਾ ਸਰਕਾਰ ਨੂੰ ਦਿੱਤਾ ਕਿ ਆਹ ਜਿਹੜਾ ਖਰੜਾ ਹੈ ਇਹਨੂੰ W T O World Trade Organization ਦੇ ਥਰੂ ਪਾਕਿਸਤਾਨ, ਭਾਰਤ ਇਹਨਾਂ ਮੁਲਕਾਂ ਦੇ ਵਿੱਚ ਲਾਗੂ ਕੀਤਾ ਜਾਵੇ, ਡੰਕਲ ਖਰੜਾ ਕਹਿੰਦੇ।
ਜਿਹਨੂੰ ਡੰਕਲ ਖਰੜਾ ਕਹਿੰਦੇ।
ਉੱਨੀ ਸੌ ਬਾਨਵੇਂ ਚ ਨਰਸਿਮਹਾ ਰਾਓ ਦੀ ਸਰਕਾਰ ਦੇ ਸਮੇਂ ਡਬਲਯੂ ਟੀ ਓ ਦੀਆਂ ਸਿਫਾਰਸ਼ਾਂ ਦੇ ਨਾਲ ਇਹ ਡੰਕਲ ਖਰੜਾ ਆ ਗਿਆ। ਸਾਡਾ ਉਦੋਂ ਨਾਅਰਾ ਸੀ, ਡੰਕਲ ਖਰੜੇ ਦਾ ਅੰਜਾਮ ਮੁੜ ਤੋਂ ਹੋ ਜਾਊਗਾ ਦੇਸ਼ ਗੁਲਾਮ। ਤਾਂ ਇਹ ਜਿਹੜਾ ਡਬਲਯੂ ਟੀ ਓ ਨਾਲ ਸਮਝੌਤੇ ਕੀਤੇ ਨੇ, ਉਹਨਾਂ ਦੀ ਪਹਿਲੀ ਸ਼ਰਤ ਕੀ ਹੈ? ਉਹਨਾਂ ਦੀ ਸ਼ਰਤ ਇਹ ਆ ਕਿ ਜਿਹੜੀ ਭਾਰਤ ਦੀ ਸਰਕਾਰ ਹੈ ਆ ਕਹਿਣ ਨੂੰ, ਉਹ ਸਰਕਾਰ ਜਿਹੜੀ ਫਸਲ ਐਮਐਸਪੀ ਤੇ ਕਿਸਾਨਾਂ ਦੀ ਆਪ ਖਰੀਦਦੀ ਏ ਉਹਨੂੰ ਬੰਦ ਕਰੇ, ਉਹਨੂੰ ਜ਼ੀਰੋ ਪਰਸੈਂਟ ਤੇ ਲੈ ਕੇ ਆਵੇ ਤੇ ਕਿਸਾਨਾਂ ਨੂੰ ਖੁੱਲ੍ਹੀ ਮੰਡੀ ਦੇ ਵਿੱਚ ਛੱਡੇ, ਤਾਂ ਉੱਥੇ ਵੇਚਣ ਵਾਲਾ ਤੇ ਖਰੀਦਣ ਵਾਲੇ ਦੀ ਮਰਜ਼ੀ ਅਨੁਸਾਰ ਜਿਹੜਾ ਫਸਲ ਦਾ ਰੇਟ ਤੈਅ ਹੋ ਕੇ ਉੱਥੇ ਚੱਕੀ ਜਾਵੇ। ਇਹ ਉਹਦੀ ਸ਼ਰਤ ਏ। ਹੁਣ ਅੱਜ ਜੇਕਰ ਐਮਐਸਪੀ ਤੈਅ ਹੁੰਦੀ, ਉਹ ਚੱਕਣ ਦੀ ਜ਼ਿੰਮੇਵਾਰੀ ਚੱਕਦੇ ਨੇ, ਤਾਂ ਸਿੱਧਾ ਹੋ ਗਿਆ ਕਿ ਡਬਲਯੂ ਟੀ ਓ ਦੀਆਂ ਸਿਫਾਰਸ਼ਾਂ ਦੀ ਜਾਂ ਉਹਦੇ ਸਮਝੌਤਿਆਂ ਦੀ ਉਲੰਘਣਾ, ਜਿਹਦੇ ਲਈ ਨਾ ਕੋਈ ਮੋਦੀ ਕੋਲ ਹਿੰਮਤ ਹੈਗੀ ਤੇ ਨਾ ਬੀਜੇਪੀ ਕੋਲ ਤੇ ਨਾ ਕਿਸੇ ਹੋਰ ਕੋਲ ਕਿ ਅਮਰੀਕਾ ਨਾਲ ਡਬਲਯੂ ਟੀ ਓ ਰਾਹੀਂ ਕੀਤੇ ਸਮਝੌਤਿਆਂ ਨੂੰ ਰੱਦ ਕਰਕੇ ਐਮਐਸਪੀ ਤੈਅ ਕਰ ਦੇਣ ਤੇ ਖਰੀਦਣ ਦੀ ਜ਼ਿੰਮੇਵਾਰੀ ਚੱਕ ਲੈਣ। ਕਿਉਂ? ਅਮਰੀਕਾ ਦਾ ਸਭ ਨੂੰ ਪਤਾ ਹੈ ਕਿ ਜਿਹੜਾ ਵੀ ਉਹਦਾ ਹੁਕਮ, ਉਹਦੀ ਗੁੰਡਾਗਰਦੀ ਨਹੀਂ ਮੰਨਦਾ, ਉਹਨਾਂ ਮੁਲਕਾਂ ਨੂੰ ਥੇ ਕਰ ਦਿੰਦਾ ਤੇ ਕੀਤਾ। ਉਹ ਸੀਰੀਆ ਹੋਵੇ, ਇਰਾਨ ਹੋਵੇ, ਇਰਾਕ ਹੋਵੇ, ਫਲਸਤੀਨ ਹੋਵੇ, ਉਹ ਜਿਹੜਾ ਇਹ ਅਫਗਾਨਿਸਤਾਨ ਹੋਵੇ, ਤਾਂ ਉਹ ਥੇ ਕਰ ਦਿੰਦਾ ਹੈ।
ਅਫਗਾਨਿਸਤਾਨ
ਉਹਦੀਆਂ ਸਬੂਤ ਸਾਡੇ ਕੋਲ ਨੇ, ਇਹਨਾਂ ਦੇ ਵੱਸ ਦਾ ਰੋਗ ਨਹੀਂਗਾ। ਦੂਜੀ ਗੱਲ, ਇੱਕ ਤਾਂ ਹੋ ਗਿਆ ਫਸਲਾਂ ਤੋਂ ਬਾਹਰ ਆਵੇ ਖਰੀਦਣ ਤੋਂ, ਦੂਜੀ ਗੱਲ ਇਹ ਐਮਐਸਪੀ ਵਾਲਾ ਕਿ ਐਮਐਸਪੀ ਤੈਅ ਨਹੀਂ ਕਰੇਗੀ ਕੋਈ ਵੀ ਸਰਕਾਰ, ਐਮਐਸਪੀ ਤੇ ਨਾ ਤੈਅ ਕਰੇਗੀ ਤੇ ਨਾ ਚੱਕਣ ਲਈ ਪਾਬੰਦ ਹੋਵੇਗੀ। ਤਾਂ ਇਹ ਜਿਹੜੀ ਲੜਾਈ ਹੈ, ਅਸਲ 'ਚ ਸਾਨੂੰ ਸਮਝ ਲੈਣਾ ਚਾਹੀਦਾ ਹੈ, ਛੋਟੀ ਮੋਟੀ ਲੜਾਈ ਨਹੀਂ, ਇੱਕ ਦੇਸ਼ ਦੀ ਸਰਕਾਰ ਨਾਲ ਨਹੀਂ, ਇਹ ਸੰਸਾਰ ਦੇ ਸਭ ਤੋਂ ਵੱਡੇ ਧਾੜਵੀ ਅਮਰੀਕਾ ਨਾਲ ਹੈ।
ਅੱਛਾ, ਇੱਕ ਵੱਡਾ ਸਵਾਲ ਤੁਹਾਡੇ ਤੇ ਆ, ਸੰਯੁਕਤ ਮੋਰਚੇ 'ਚ ਤੁਹਾਡੀ ਜਥੇਬੰਦੀ ਵੀ ਹੈ। ਅੱਜ ਜਦੋਂ ਇੱਕ ਮੁੰਡਾ ਸ਼ਹੀਦ ਹੋ ਗਿਆ ਸ਼ੁਭਕਰਨ ਕਰਨ, ਤਾਂ ਸਾਰਾ ਸੰਯੁਕਤ ਮੋਰਚਾ ਅੱਜ ਮੀਟਿੰਗ ਕਰ ਰਿਹਾ ਹੈ। ਜਦੋਂ ਉਹ ਕੁਝ ਜਥੇਬੰਦੀਆਂ ਦਿੱਲੀ ਜਾਣ ਦਾ ਸੱਦਾ ਦੇ ਕੇ ਬਾਰਡਰਾਂ ਤੇ ਆਣ ਬੈਠੀਆਂ, ਉਸ ਤੋਂ ਬਾਅਦ ਫਿਰ ਰੇਲਾਂ ਵੀ ਰੋਕੀਆਂ ਗਈਆਂ, ਫਿਰ ਟੋਲ ਪਲਾਜ਼ੇ ਵੀ ਫ੍ਰੀ ਕੀਤੇ ਗਏ ਸੰਯੁਕਤ ਮੋਰਚੇ ਵੱਲੋਂ, ਪਰ ਪਹਿਲਾਂ ਉਹਨਾਂ ਦੇ ਨਾਲ ਕਿਉਂ ਨਹੀਂ ਤੁਰਿਆ ਗਿਆ? ਕੀ ਉਹ ਸੰਯੁਕਤ ਮੋਰਚੇ ਨਾਲ ਨਹੀਂ ਤੁਰਨਾ ਚਾਹੁੰਦੇ ਜਾਂ ਸੰਯੁਕਤ ਮੋਰਚਾ ਉਹਨਾਂ ਨਾਲ ਨਹੀਂ ਤੁਰਨਾ ਚਾਹੁੰਦਾ?
ਵੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਡੱਲੇਵਾਲ ਸਾਹਿਬ ਕੱਲ੍ਹ ਦੇ ਬਿਮਾਰ ਹੋ ਗਏ ਨੇ, ਉਹਨਾਂ ਨੂੰ ਦਾਖਲ ਹੋਣਾ ਪਿਆ। ਤਾਂ ਇਹ ਵੀ ਇੱਕ ਵੱਡਾ ਕਾਰਨ ਹੈ ਕਿ ਜੇ ਸਾਡੀ ਜਨਤਾ ਮਤਲਬ ਆਗੂ ਨਹੀਂ ਹੈਗਾ ਤਾਂ ਉਹਨਾਂ ਨੂੰ ਉੱਥੇ ਹੁਣ ਸਾਡੀ ਵੱਧ ਲੋੜ ਹੈ। ਦੂਜੀ ਗੱਲ ਇਹ, ਸੰਯੁਕਤ ਕਿਸਾਨ ਮੋਰਚਾ ਇੱਕ ਵੱਡਾ ਥੜਾ, ਉਹਦੇ ਵਿੱਚ ਸੰਵਿਧਾਨਕ ਤੌਰ ਤੇ ਬਹੁ ਗਿਣਤੀ ਘੱਟ ਗਿਣਤੀ ਨਾਲ ਫੈਸਲੇ ਹੁੰਦੇ ਨੇ। ਤਾਂ ਬਹੁ ਗਿਣਤੀ ਨਾਲ ਹੋਏ ਫੈਸਲਿਆਂ ਨੂੰ ਲਾਗੂ ਕਰਦੇ ਹੋਏ ਅਸੀਂ ਇਸ ਗੱਲ ਦੇ ਪਾਬੰਦ ਸਾਂ ਕਿ ਅਸੀਂ ਇੱਥੇ ਰਹਿ ਕੇ ਆਪਦੇ ਤੌਰ ਤੇ ਜੋ ਫੈਸਲੇ ਕਰਨੇ ਨੇ ਕੀਤੇ ਜਾਣ, ਪਰ ਸੰਯੁਕਤ ਕਿਸਾਨ ਮੋਰਚੇ ਨੂੰ ਜਾਂ ਆਪਦੇ ਵੱਲੋਂ ਕੋਈ ਅਲੱਗ ਫੈਸਲਾ ਵੱਡਾ ਲੈ ਲਈਏ, ਉਹ ਨਹੀਂ ਸੀ ਹੋ ਸਕਦਾ, ਕਿਉਂਕਿ ਸਾਨੂੰ ਇੱਕ ਇਸ ਥੜੇ ਨੂੰ ਬਚਾ ਕੇ ਰੱਖਣ ਦੀ ਵੀ ਚਿੰਤਾ ਹੈ, ਤਾਂ ਸਾਨੂੰ ਇਹ ਡਰ ਸੀ ਕਿ ਉਹਦੇ ਵਿੱਚ ਕੋਈ ਤਰੇੜ ਨਾ ਆ ਜਾਵੇ। ਦੂਜੀ ਗੱਲ, ਇਹ ਨਹੀਂ ਗੱਲ ਹੈਗੀ ਕਿ ਅੱਜ ਸ਼ਹੀਦ ਹੋ ਗਿਆ ਤੇ ਅੱਜ ਅਸੀਂ ਸੜਕਾਂ ਤੇ ਆਏ। ਤੇਰਾਂ ਤਰੀਕ ਨੂੰ ਜ਼ਬਰ ਹੁੰਦਾ, ਚੌਦਾਂ ਨੂੰ ਅਸੀਂ ਮੀਟਿੰਗ ਸੱਦਨੇ ਆ। ਜਿਹੜੀ ਇਹ ਬਾਈ ਵਾਲੀ ਮੀਟਿੰਗ ਹੈ, ਇਹ ਵੀ ਅਠਾਰਾਂ ਤਰੀਕ ਨੂੰ ਤੈਅ ਹੋਈ ਹੋਈ ਹੈ, ਇਹ ਐਸ ਸ਼ਹਾਦਤ ਤੋਂ ਬਾਅਦ ਨਹੀਂ ਤੈਅ ਹੋਈ, ਇਹ ਅਠਾਰਾਂ ਨੂੰ ਤੈਅ ਹੋ ਗਈ ਸੀ। ਤਾਂ ਦੂਜੀ ਗੱਲ ਹੈ ਕਿ ਅਸੀਂ ਜਦੋਂ ਤੇਰਾਂ ਨੂੰ ਜ਼ਬਰ ਹੁੰਦਾ, ਚੌਦਾਂ ਨੂੰ ਸੱਦਨੇ ਆ ਪੰਜਾਬ ਵਾਲੀਆਂ ਜਿਹੜੀਆਂ ਐਸਕੇਐਮ ਉਹਦੀ ਮੀਟਿੰਗ। ਅਸੀਂ ਇਹ ਕਹਿਣ 'ਚ ਕੋਈ ਇਤਰਾਜ਼ ਨਹੀਂ ਵੀ ਬਹੁਤ ਵੱਡੀ ਨੰਬਰ 'ਚ ਸਾਡਾ ਸਹਿਯੋਗ ਹੈ, ਸਾਡਾ ਜਿਹੜਾ ਮੰਗ ਸੀ ਉਹਦੇ ਤਹਿਤ ਹੀ ਅਗਲੇ ਦਿਨ ਜਿਹੜਾ ਪੰਦਰਾਂ ਤਰੀਕ ਨੂੰ ਸਾਰੇ ਟੋਲ ਪਲਾਜ਼ੇ ਫ੍ਰੀ ਕਰਨ ਦਾ ਐਸਕੇਐਮ ਪੰਜਾਬ ਨੇ ਫੈਸਲਾ ਲਿਆ, ਉਹ ਲਾਗੂ ਕੀਤਾ ਸੀ ਟੋਲ ਪਲਾਜ਼ੇ। ਪਲੱਸ ਤੋਂ ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਮਨਜੀਤ ਧਨੇਰ ਦੀ ਅਗਵਾਈ ਵਾਲੇ ਜਿਹੜੀ ਡਕੌਂਦਾ, ਅਸੀਂ ਪੰਦਰਾਂ ਤਰੀਕ ਨੂੰ ਚੌਦਾਂ ਨੂੰ ਮੀਟਿੰਗ ਕਰਕੇ ਰੇਲਾਂ ਰੋਕ ਲਈਆਂ ਪੰਦਰਾਂ ਨੂੰ, ਸੋਲਾਂ ਨੂੰ ਭਾਰਤ ਬੰਦ ਦਾ ਆ ਗਿਆ, ਸਤਾਰਾਂ ਤੇ ਅਠਾਰਾਂ ਫਿਰ ਅਸੀਂ ਟੋਲ ਪਲਾਜ਼ਾ ਦਾ ਲੈ ਲਿਆ।
ਰੇਲਾਂ
ਫੈਸਲਾ, ਅਠਾਰਾਂ ਨੂੰ ਮੀਟਿੰਗ ਹੁੰਦੀ ਏ, ਉਹਦੇ 'ਚ ਜਦੋਂ ਫਿਰ ਟੋਲ ਪਲਾਜ਼ੇ ਫ੍ਰੀ ਕਰਨ ਦਾ ਫੈਸਲਾ ਹੁੰਦਾ ਤਾਂ ਅਸੀਂ ਪੰਦਰਾਂ ਦਾ ਅਸੀਂ ਵਾਧੂ ਕੀਤਾ ਰੇਲਾਂ ਰੋਕਣ ਵਾਲਾ, ਸੋਲਾਂ ਸਤਾਰਾਂ ਦਾ ਅਸੀਂ ਵਾਧੂ ਕੀਤਾ ਸੰਯੁਕਤ ਮੋਰਚੇ ਤੋਂ ਬਾਹਰ ਜਾ ਕੇ। ਅਠਾਰਾਂ ਤਰੀਕ ਤੋਂ ਜਦੋਂ ਫੈਸਲਾ ਹੋ ਗਿਆ ਤੇ ਅਠਾਰਾਂ ਤੇ ਉੱਨੀ ਇਹ ਦੋ ਦਿਨ ਅਸੀਂ ਫਿਰ ਵੱਧ ਟੋਲ ਪਲਾਜ਼ੇ ਰੋਕ ਕੇ, ਵੀਹ ਤੇ ਇੱਕੀ ਇਹ ਦੋ ਦਿਨ ਅਸੀਂ ਪੂਰੇ ਪੰਜਾਬ 'ਚ ਬੀਜੇਪੀ ਆਗੂਆਂ ਦੇ ਘਰੋਂ
ਤੁਸੀਂ ਤੁਸੀਂ ਸਭ ਕੁਝ ਕੀਤਾ, ਪਰ ਉਧਰ ਜਿਹੜੇ ਗਏ ਨੇ ਬਾਰਡਰਾਂ ਦੇ ਉੱਪਰ, ਉਹ ਕਿਤੇ ਨਾ ਕਿਤੇ ਕਈ ਵਾਰ ਕਹਿ ਚੁੱਕੇ ਨੇ ਵੀ ਉਹ ਗਦਾਰ ਨੇ, ਉਹ ਰਜਾਈਆਂ 'ਚ ਬੈਠੇ ਨੇ, ਉਹ ਘਰੇ ਬੈਠੇ ਨੇ, ਇੱਧਰ ਲੋਕ ਮਰ ਰਹੇ ਨੇ, ਉਹ ਆਉਂਦੇ ਕਿਉਂ ਨਹੀਂ? ਕੀ ਜਵਾਬ ਦਵੋਗੇ?
ਕੋਈ ਘਰੇ ਨਹੀਂ ਬੈਠੇ, ਕੋਈ ਰਜਾਈਆਂ 'ਚ ਨਹੀਂ ਬੈਠੇ। ਮੈਂ ਤੁਹਾਨੂੰ ਦੱਸ ਬੈਠਾ ਵੀ ਤੇਰਾਂ ਨੂੰ ਜ਼ਬਰ ਹੋਣ ਤੋਂ ਬਾਅਦ ਇੱਕ ਦਿਨ ਵੀ ਅਸੀਂ ਇੱਕ ਮਿੰਟ ਵੀ ਘਰੇ ਨਹੀਂ ਬੈਠੇ। ਰੋਜ਼ ਹਰ ਰੋਜ਼ ਇਹਦੇ ਵਿਰੋਧ ਦੇ ਵਿੱਚ ਇਹਨਾਂ ਮੰਗਾਂ ਨਾਲ ਸਹਿਮਤੀ ਪ੍ਰਗਟ ਲਈ, ਇਹ ਮੰਗਾਂ ਮਨਵਾਉਣ ਲਈ ਅਸੀਂ ਤਤਪਰ ਹਾਂ। ਕਦੇ ਵੀ ਬਾਰਾਂ ਇੱਕ ਵਜੇ ਤੋਂ ਪਹਿਲਾਂ ਨਹੀਂ ਸੁੱਤੇ। ਤਾਂ ਇਹ ਗੱਲ ਨਹੀਂ ਹੈਗੀ ਕਿ ਹੁਣ ਨੁਕਸਾਨ ਹੋਣ ਤੋਂ ਬਾਅਦ ਆਏ ਹਾਂ। ਪਹਿਲੋਂ ਪ੍ਰੋਬਲਮ ਆ ਸੀ ਜਿਹਦੇ ਕਰਕੇ ਨਹੀਂ ਸੰਭਵ ਹੋਇਆ, ਤਾਂ ਉਹ ਪ੍ਰੋਬਲਮ ਕਿਹਦੇ 'ਚ ਕਿੰਨੀ ਹੈ ਅੱਜ ਸਮਾਂ ਨਹੀਂ ਹੈਗਾ ਗੱਲ ਕਰਨ ਦਾ। ਆਉਣ ਵਾਲੇ ਸਮੇਂ ਜਦੋਂ ਇਹ ਨਿਬੜ ਗਿਆ ਜ਼ਰੂਰ ਕਰਾਂਗੇ ਵੀ ਕਿਹਦੀ ਕਿੰਨੀ ਗਲਤੀ ਹੈ। ਤਾਂ ਸੰਯੁਕਤ ਕਿਸਾਨ ਮੋਰਚੇ ਨੇ ਬਹੁਤ ਵੱਡੀ ਹੱਦ ਤੱਕ ਆਪਦਾ ਰੋਲ ਨਿਭਾਇਆ, ਇਹਦੇ 'ਚ ਕੋਈ ਸ਼ੱਕ ਨਹੀਂਗਾ। ਦੂਜੀਆਂ ਜਿਹੜੀਆਂ ਜਥੇਬੰਦੀਆਂ ਨੇ ਅਲੱਗ ਤੌਰ ਤੇ ਅਸੀਂ ਨਿਭਾਇਆ, ਉਹ ਵੀ ਕੋਈ ਛੋਟੀ ਗੱਲ ਨਹੀਂ। ਤਾਂ ਇਹ ਗੱਲ ਬਿਲਕੁਲ ਗਲਤ ਹੈ ਕਿ ਹੁਣ ਸਾਨੂੰ ਇਹ ਆ ਗਿਆ।